ਜਪਣ ਵਿੱਚ ਰੁਕਾਵਟਾਂ ਬਹੁਤ ਜ਼ਿਆਦਾ ਆਉਂਦੀਆਂ ਨੇ, ਐਸਾ ਕਿਉਂ ਹੁੰਦਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਜੀ ਉਹਨਾਂ ਨੇ ਸਵਾਲ ਕੀਤਾ ਹੈ ਕਿ ਕਲਯੁਗ ਦੇ ਸਮੇਂ ਵਿੱਚ ਨਾਮ ਜਪਣ ਤੇ ਬਹੁਤ ਰੁਕਾਵਟਾਂ ਆਉਂਦੀਆਂ, ਤੇ ਕਈ ਵਾਰ ਅਸੀਂ ਇੱਦਾਂ ਕਹਿੰਦੇ ਹਾਂ ਵੀ ਜਿਹੜਾ ਵੱਧ ਤੋਂ ਵੱਧ ਪਰਮਾਤਮਾ ਦਾ ਨਾਮ ਜਪਦਾ ਏ, ਜਿਹੜਾ ਭਗਤੀ ਭਾਵ ਵਿੱਚ ਲੱਗਦਾ ਹੈ, ਉਹਨੂੰ ਇੰਨੇ ਕਸ਼ਟ ਕਿਉਂ ਹੁੰਦੇ?
ਹਾਂਜੀ।
ਹੁਣ ਜਿਹੜਾ ਬੱਚਾ ਸਕੂਲ ਵਿੱਚ ਜਾਏਗਾ, ਪੇਪਰ ਟੈਸਟ ਉਹਦੇ ਹੋਣੇ, ਦੂਸਰੇ ਦੇ ਨਹੀਂ ਹੋਣਗੇ। ਜਿਹੜਾ ਬੰਦਾ ਕਦੇ ਸਕੂਲ ਹੀ ਨਹੀਂ ਗਿਆ, ਉਹਦੇ ਟੈਸਟ ਕਿੱਥੋਂ ਹੋਣਗੇ? ਠੀਕ ਹੈ। ਔਰ ਕਲਯੁਗ ਜਿਹੜਾ ਯੁੱਗ ਹੈ ਨਾ, ਇਹਦੇ ਵਿੱਚ ਜਿਹਨੂੰ ਆਪਾਂ ਕਹਿੰਦੇ ਚੈਲੰਜ ਜ਼ਿਆਦਾ ਹੈ, ਸਟਰਗਲ ਜ਼ਿਆਦਾ ਹੈ, ਮਗਰ ਪ੍ਰਾਪਤੀ ਜਲਦੀ। ਜਿਹੜਾ ਜੀਵ ਵੀ ਥੋੜਾ ਵੀ ਸਿਮਰਨ ਕਰ ਲੇ ਸੱਚੇ ਮਨ ਦੇ ਨਾਲ, ਯਾਨੀ ਕਿ ਪੂਰੀ ਜੁਗਤੀ ਦੇ ਨਾਲ, ਮੈਥਡ ਦੇ ਨਾਲ, ਤੇ ਉਹਦੇ ਤੇ ਜਲਦੀ ਕਿਰਪਾ ਹੁੰਦੀ ਪਰਮਾਤਮਾ ਦੀ। ਇਸ ਕਰਕੇ ਕਲਯੁਗ ਦੇ ਵਿੱਚ ਤੁਸੀਂ ਜਦੋਂ ਸਿਮਰਨ ਕਰਦੇ, ਤੁਹਾਡੇ ਤੇ ਮਾਇਆ ਦਾ ਪ੍ਰਭਾਵ ਜ਼ਿਆਦਾ ਹੈ। ਪਰ ਜੇ ਤੁਸੀਂ ਸ਼ਬਦ ਦਾ ਰੱਖਿਆ ਚੱਕਰ ਬਣਾਈ ਰੱਖੋਗੇ, ਫਿਰ ਮਾਇਆ ਦਾ ਪ੍ਰਭਾਵ ਹੀ ਨਹੀਂ ਪਏਗਾ। ਕਹਿੰਦੇ ਨਾ, ਗੁਰ ਕਾ ਸ਼ਬਦ ਰਖਵਾਰੇ, ਚੌਕੀ ਚੌਗਿਰਦ ਹਮਾਰੇ, ਰਾਮ ਨਾਮ ਮਨ ਲਾਗਾ, ਜਮ ਲੱਜੈ ਕਰ ਤਾਤੀ ਵਾਵ ਨਾ ਲੱਗਈ, ਪਾਰ ਬ੍ਰਹਮ ਸ਼ਰਨਾਈ, ਚੌਗਿਰਦ ਹਮਾਰੇ ਰਾਮ ਕਾ ਦੁਖ ਲੱਗੇ ਨਾ ਪਾਈ। ਠੀਕ ਹੈ ਜੀ, ਹੁਣ ਅਗਲਾ ਸਵਾਲ।